ਦੀਨਾਨਾਥ ਜੀ, ਮੇਰੇ ਮੂੰਹੋਂ ਗੱਲ ਨਹੀਂ ਨਿਕਲਦੀ, ਗਲਾ ਰੁਕਦਾ ਜਾਂਦਾ ਹੈ ਦੱਸਣ ਲੱਗਿਆ ਤੁਹਾਨੂੰ। ਤੁਸੀਂ ਹਿੰਦੂ ਕੌਮ ਦੇ ਪਰਉਪਕਾਰ ਕਰੋ ਤੇ ਧਰਮ ਬਚਾਓ। ਤਦ ਦਇਆ ਦੇ ਸਾਗਰ ਬਾਬਾ ਜੀ ਨੇ ਭਗਤ ਨੂੰ ਧੀਰਜ ਦੇ ਕੇ ਵਾਪਸ ਤੋਰਿਆ ਤੇ ਆਪ ਕਮਲਵੀਏ ਦੇ ਮੋਢੇ ਤੇ ਅਸਵਾਰ ਹੋ ਕੇ ਪਵਨ ਰੂਪ ਹੋ ਕੇ ਠੱਟਾ ਸਿੰਧ ਵਿੱਚ ਨਦੀ ਕਿਨਾਰੇ ਆ ਆਸਣ ਲਾ ਕੇ ਭਾਈ ਕਮਲੀਏ ਨੂੰ ਹੁਕਮ ਕੀਤਾ, ਸ਼ੰਖ ਪੂਰੋ। ਉੱਥੋਂ ਚਾਰ ਮੀਲ ਵਿੱਥ ਤੇ ਕਬਰਾਂ ਸਨ। ਜਦ ਭਾਈ ਕਮਲੀਏ ਨੇ ਸ਼ੰਖ ਪੂਰਿਆ ਤਾਂ ਸ਼ੰਖ ਦੀ ਆਵਾਜ਼ ਸੁਣ ਕੇ ਉਹ ਚਾਰੇ ਮਕਬਰੇ ਜਿੱਧਰੋਂ ਸ਼ੰਖ ਦੀ ਆਵਾਜ਼ ਆਉਂਦੀ ਸੀ ਉਸ ਪਾਸੇ ਝੁਕ ਗਏ। ਤਾਂ ਇੰਜ ਕਹੀਏ ਕਿ ਬਾਬਾ ਜੀ ਨੂੰ ਸਜਦਾ ਕਰਨ ਲਈ ਉਹਨਾਂ ਦੇ ਸਤਿਕਾਰ ਵਿੱਚ ਝੁਕੇ ਹੋਣ। ਇਹ ਅਚੰਭਾ ਵੇਖ ਕੇ ਚਾਰੇ ਪੀਰ।